ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਨਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਈ ਪਦ ਹਰ ਭਜ, ਨਾਨਕ ਬਾਤ ਬਤਾਈ।
ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਈ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਤੇ ਪਵਿੱਤਰ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਜੀ ਨੇ ਅੱਜ ਫੇਰ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਪਾਵਨ ਅੰਗ ਛੇ ਸੌ ਇਕੱਤੀ ਅਤੇ ਬੱਤੀ ਤੇ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਇਸ ਪਾਵਨ ਸ਼ਬਦ ਰਾਹੀਂ ਮਨ ਨੂੰ ਸੰਬੋਧਨ ਕਰਕੇ ਕੀਤੀ ਹੈ, ਯਤਨ ਕਰੀਏ ਇਸ ਸਿੱਖਿਆ ਮੁਤਾਬਕ ਆਪਣੇ ਜੀਵਨ ਨੂੰ ਅਸੀਂ ਢਾਲ ਸਕੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਾ ਜਨਮ ਦਾ ਜਿਹੜਾ ਪੈਂਡਾ ਹੈ ਬਹੁਤ ਹੀ ਵਿਖੜਾ, ਭਾਵ ਔਖਾ ਤੇ ਦੁਸ਼ਵਾਰੀਆਂ ਭਰਿਆ ਹੈ।
ਜ਼ਿੰਦਗੀ ਨੂੰ ਖਤਮ ਕਰਨ ਵਾਸਤੇ ਜਿੱਥੇ ਬਾਹਰ ਮੁਖੀ ਦੁਸ਼ਮਣ ਉਹ ਵੀ ਆਪਣਾ ਵਾਹ ਲਾ ਰਹੇ ਨੇ, ਉਧਰ ਅੰਦਰਲੇ ਦੁਸ਼ਮਣ ਜਿਹੜੇ ਨੇ ਉਹ ਵੀ ਅਸਲ ਦੇ ਵਿੱਚ ਬਹੁਤ ਯਤਨ ਕਰ ਰਹੇ ਨੇ ਕਿ ਇਹਨੂੰ ਖਤਮ ਕਰ ਸਕੀਏ। ਹਰ ਪਾਸੇ ਜ਼ੋਰ ਲੱਗਾ ਹੋਇਆ ਹੈ ਕਿ ਇਸ ਜ਼ਿੰਦਗੀ ਨੂੰ ਤਬਾਹ ਕੀਤਾ ਜਾਵੇ। ਸੁਭਾਵਿਕ ਹੈ ਕਿ ਜਦੋਂ ਕੋਈ ਕੀਮਤੀ ਚੀਜ਼ ਹੁੰਦੀ ਹੈ ਨਾ ਸਾਡੇ ਕੋਲ, ਜਿੰਨੀ ਜ਼ਿਆਦਾ ਕੀਮਤੀ ਸ਼ੈ ਹੋਏਗੀ ਓਨਾ ਹੀ ਉਹਦਾ ਖਤਰਾ ਲੁੱਟੇ ਜਾਣ ਦਾ ਜਾਂ ਫਿਰ ਗੁਆਚ ਜਾਣ ਦਾ ਹੁੰਦਾ ਹੈ। ਇਸੇ ਕਰਕੇ ਇਨਸਾਨ ਫਿਰ ਯਤਨ ਕਰਦਾ ਹੈ ਉਹਦੀ ਸੰਭਾਲ ਵਾਸਤੇ, ਹਰ ਵਕਤ ਜਿਹੜਾ ਹੈ ਧਿਆਨ ਰੱਖਦਾ ਹੈ ਉਹਦਾ। ਸਤਿਗੁਰੂ ਜੀ ਦੀ ਬਾਣੀ ਨੇ ਸਾਡੇ ਇਸ ਜੀਵਨ ਨੂੰ ਹੀਰਾ ਕਿਹਾ ਹੈ। ਕਿ ਇਹ ਜਨਮ ਜਿਹੜਾ ਹੈ, ਇਹ ਜ਼ਿੰਦਗੀ ਜਿਹੜੀ ਹੈ ਨਾ, ਹੀਰੇ ਦੇ ਸਮਾਨ ਹੈ। ਤੇ ਆਪ ਸਿਆਣੇ ਹੋ, ਹੀਰਾ ਬੜਾ ਕੀਮਤੀ ਹੁੰਦਾ, ਤੇ ਇਹਦੀ ਲੁੱਟ ਖੋਹ ਵੀ ਸੁਭਾਵਿਕ ਹੈ। ਤੇ ਇਹੋ ਹੀ ਕਾਰਨ ਹੈ ਕਿ ਅੰਦਰ ਤੋਂ ਵੀ ਲੁੱਟ ਚੱਲ ਰਹੀ ਹੈ ਤੇ ਬਾਹਰ ਤੋਂ ਵੀ ਲੁੱਟ ਚੱਲ ਰਹੀ, ਤੇ ਹੌਲੀ ਹੌਲੀ ਕਰਕੇ ਇਹਦੇ ਅੰਦਰੋਂ ਰੂਹਾਨੀਅਤ ਮੁੱਕਦੀ ਜਾ ਰਹੀ ਹੈ ਤੇ ਇਨਸਾਨ ਜਿਹੜਾ ਅਸਲ ਦੇ ਵਿੱਚ ਵਿਕਾਰਾਂ ਰਾਹੀਂ ਇਹ ਖੋਖਲਾ ਹੋ ਰਿਹਾ ਹੈ। ਭਗਤ ਫਰੀਦ ਜੀ ਨੇ ਇਸੇ ਕਰਕੇ ਤੇ ਬੇਨਤੀ ਕੀਤੀ, ਸਾਨੂੰ ਸਿਖਾਇਆ ਵੀ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੁਹੋ ਫਿਰ ਦੇਖਣ ਕੀ ਆਸ। ਕਾਗਾ ਚੂੰਡ ਨ ਪਿੰਜਰਾ ਵਸੈ ਤਾਂ ਉਡਰ ਜਾਓ, ਜਿਤ ਪਿੰਜਰੈ ਮੇਰਾ ਸ਼ਹਿ ਵਸੈ ਮਾਸ ਨ ਤਿਦੁ ਖਾਹਿ। ਹਾਲਾਤ ਐਸੇ ਬਣੇ ਹੋਏ ਨੇ ਜ਼ਿੰਦਗੀ ਦੇ, ਮਨੁੱਖ ਜਿਹੜਾ ਹੈ ਸਮਝ ਨਹੀਂ ਪਾ ਰਿਹਾ ਕਿ ਮੈਂ ਕਿਹਦੇ ਨਾਲ ਨਿਬੜਾਂ, ਆਪਣੇ ਆਪ ਨਾਲ ਕਿ ਸੰਸਾਰ ਦੇ ਨਾਲ। ਦੁਸ਼ਮਣ ਦੋਵੇਂ ਪਾਸੇ।
ਇਹਦੇ ਲਈ ਫਿਰ ਗੁਰੂ ਸਾਹਿਬ ਜੀ ਨੇ, ਰੱਬ ਨੇ ਐਸੀ ਵਿਉਂਤ ਸਾਨੂੰ ਬਣਾ ਕੇ ਦਿੱਤੀ ਹੈ ਕਿ ਗੁਰੂ ਬਖਸ਼ਿਆ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਭਾਈ ਗੁਰਦਾਸ ਜੀ ਨੇ ਬੜੀ ਪਿਆਰੀ ਉਦਾਹਰਨ ਇੱਕ ਦਿੱਤੀ ਹੈ। ਕਹਿੰਦੇ ਪਾਣੀ ਵਿੱਚ ਜੇਕਰ ਤੁਸੀਂ ਕਾਗਜ਼ ਪਾਓਗੇ ਨਾ, ਉਹ ਗਲ ਜਾਏਗਾ। ਲੂਣ ਪਾਓਗੇ ਉਹ ਵੀ ਗਲ ਜਾਏਗਾ। ਪਰ ਜੇਕਰ ਲੂਣ ਤੇ ਕਾਗਜ਼ ਨੂੰ ਘਿਓ ਦੀ ਸੰਗਤ ਬਖਸ਼ ਦਿਓ, ਨਾ ਹੀ ਕਾਗਜ਼ ਗਲੇਗਾ ਨਾ ਹੀ ਲੂਣ ਗਲੇਗਾ, ਦੋਵੇਂ ਚੀਜ਼ਾਂ ਉਵੇਂ ਦੀਆਂ ਉਵੇਂ ਰਹਿਣਗੀਆਂ। ਸਾਡੇ ਕਮੀ ਕਿੱਥੇ ਆ ਰਹੀ ਹੈ ਕਿ ਅਸੀਂ ਗੁਰੂ ਮੁਤਾਬਕ ਨਹੀਂ ਚੱਲ ਪਾ ਰਹੇ। ਅਸੀਂ ਸੋਚ ਰਹੇ ਹਾਂ ਅਸੀਂ ਸਿਆਣੇ ਹਾਂ, ਸਾਡੇ ਕੋਲ ਸਮਝ ਹੈਗੀ ਹੈ, ਸਾਡੇ ਕੋਲ ਸਿਆਣਪ ਹੈਗੀ ਹੈ। ਕਦੀ ਵੀ ਤੁਸੀਂ ਇੱਕ ਗੱਲ ਨੋਟ ਕੀਤੀ ਹੋਏਗੀ, ਕਿਉਂਕਿ ਹਰ ਇੱਕ ਚੀਜ਼ ਸਿੱਖਣ ਵਾਸਤੇ ਹੀ ਹੈ। ਜਦੋਂ ਵੀ ਆਪਾਂ ਜਿਹੜਾ ਹੈ ਨਾ ਮਾਰਕੀਟ ਦੇ ਵਿੱਚੋਂ ਕੋਈ ਮਹਿੰਗੀ ਚੀਜ਼ ਲੈ ਕੇ ਘਰੇ ਆਉਂਦੇ ਹਾਂ, ਕੋਈ ਵੀ ਚੀਜ਼ ਲੈ ਲਓ, ਮਹਿੰਗੇ ਤੋਂ ਮਹਿੰਗਾ ਟੀ ਵੀ ਲੈ ਲਓ, ਫਰਿੱਜ ਲੈ ਲਓ ਜਾਂ ਗੱਡੀ ਲੈ ਲਓ, ਕੋਈ ਵੀ ਚੀਜ਼ ਲੈ ਲਓ, ਜਦੋਂ ਅਸੀਂ ਪੈਕਿੰਗ ਖੋਲ੍ਹਦੇ ਹਾਂ ਨਾ, ਸਭ ਤੋਂ ਪਹਿਲਾਂ ਸਾਨੂੰ ਇੱਕ ਛੋਟੀ ਜਿਹੀ ਕਾਪੀ ਮਿਲਦੀ ਹੈ। ਉਹ ਕਿਸ ਲਈ ਹੁੰਦੀ? ਉਹ ਇਸ ਲਈ ਹੁੰਦੀ ਹੈ ਜਿਨ੍ਹਾਂ ਨੇ ਬਣਾਈ ਹੈ ਨਾ ਚੀਜ਼, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹਨੂੰ ਯੂਜ਼ ਕਰਨਾ ਜਿਹੜਾ ਹੈ ਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਤੇ ਉਹ ਛੋਟੀ ਜਿਹੀ ਡਾਇਰੀ ਤੇ ਕਾਪੀ ਤੇ ਨਾ ਹਦਾਇਤਾਂ ਲਿਖੀਆਂ ਹੁੰਦੀਆਂ ਨੇ, ਇਸ ਚੀਜ਼ ਚੀਜ਼ ਨੂੰ ਜੇਕਰ ਚਲਾਉਣਾ ਹੈ ਨਾ ਭਾਈ, ਆ ਚੰਗੀ ਤਰ੍ਹਾਂ ਪੜ੍ਹ ਲਿਓ ਤੇ ਪੜ੍ਹ ਕੇ ਜਿਹੜਾ ਹੈ ਤੁਸੀਂ ਫਿਰ ਚਲਾਉਣਾ। ਤੇ ਜੇ ਪੁੱਠਾ ਸਿੱਧਾ ਕੋਈ ਬਟਨ ਨੱਪ ਦਿੱਤਾ ਤੇ ਫੁੱਕ ਵੀ ਸਕਦੀ ਹੈ, ਇਹ ਨਹੀਂ ਚੱਲੇਗੀ। ਇਹ ਤੇ ਆਮ ਤੌਰ ਤੇ ਅਸੀਂ ਕਈ ਵਾਰਾਂ ਸਾਡੇ ਨਾਲ ਵਾਪਰੀ ਹੋਏਗੀ ਚੀਜ਼ ਕਿ ਜਦੋਂ ਮਨੁੱਖ ਆਪਣੀ ਸਿਆਣਪ ਸੋਚਦਾ ਹੈ, ਕਈ ਚੀਜ਼ਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਦਾਹਰਨ ਦੇ ਤੌਰ ਤੇ ਘਰ ਵਿੱਚ ਵਾਸ਼ਿੰਗ ਮਸ਼ੀਨ ਲੈ ਕੇ ਆਈਏ ਨਾ, ਉਹ ਵੀ ਇੱਕ ਪ੍ਰਕਾਰ ਦੀ ਨਹੀਂ ਹੁੰਦੀ, ਕਈ ਪ੍ਰਕਾਰ ਦੀਆਂ ਨੇ। ਤੇ ਮੇਰੇ ਵਰਗਾ ਨੋਰਮਲ ਚਲਾਉਣ ਵਾਲਾ ਜੇਕਰ ਕੋਈ ਵਧੀਆ ਕੀਮਤੀ ਲੈ ਆਵੇ ਵਾਸ਼ਿੰਗ ਮਸ਼ੀਨ ਘਰੇ, ਤੇ ਮੈਂ ਸੋਚਾਂ ਕਿ ਮੈਂ ਜਿਵੇਂ ਨੋਰਮਲ ਚਲਾਉਂਦਾ ਸੀ ਉਵੇਂ ਹੀ ਇਹ ਚੱਲੇਗੀ, ਨੁਕਸਾਨ ਹੋ ਜਾਏਗਾ। ਮੈਂ ਉਦਾਹਰਨ ਤਾਂ ਦੇ ਰਿਹਾ, ਸਾਡੀ ਜ਼ਿੰਦਗੀ ਨੂੰ ਚਲਾਉਣ ਵਾਸਤੇ ਸਤਿਗੁਰੂ ਨੇ ਵੀ ਸਾਨੂੰ ਗਿਆਨ ਬਖਸ਼ਿਆ।
ਉਹ ਅਸੀਂ ਪੜ੍ਹਦੇ ਨਹੀਂ, ਸਮਝਦੇ ਨਹੀਂ। ਗੱਲ ਇੰਨੀ ਕੁ ਹੈ। ਉੱਦਣ ਅਸੀਂ ਇਸ ਗੱਲ ਨੂੰ ਸਮਝਾਂਗੇ ਜਿੱਦਣ ਅਸੀਂ ਇਹ ਗੱਲ ਪੱਕੇ ਤੌਰ 'ਤੇ ਆਪਣੇ ਅੰਦਰ ਵਸਾ ਲਵਾਂਗੇ ਨਾ, ਇਹ ਮਨੁੱਖਾ ਜਨਮ ਬੜਾ ਕੀਮਤੀ ਹੈ ਤੇ ਕੀਮਤੀ ਚੀਜ਼ ਨੂੰ ਚਲਾਉਣ ਵਾਸਤੇ ਸਾਨੂੰ ਜਿਹੜਾ ਹੈ ਨਾ, ਜਿਵੇਂ ਡਾਇਰੀ ਮਿਲਦੀ ਦੁਨਿਆਵੀ ਤੌਰ 'ਤੇ, ਅਧਿਆਤਮਕ ਤੌਰ 'ਤੇ ਸਾਨੂੰ ਗੁਰੂ ਮਿਲਿਆ ਹੈ, ਗੁਰੂ ਦਾ ਗਿਆਨ ਮਿਲਿਆ ਹੈ ਤੇ ਜ਼ਰੂਰੀ ਹੈ ਇਸ ਦੇਹੀ ਨੂੰ ਚਲਾਉਣ ਵਾਸਤੇ। ਤੇ ਜੇ ਗੁਰੂ ਮੁਤਾਬਕ ਅਸੀਂ ਚੱਲਣ ਲੱਗ ਪਏ, ਕਿਰਪਾ ਹੋ ਜਾਏ, ਫਿਰ ਕੋਈ ਚੀਜ਼ ਦਾ ਨੁਕਸਾਨ ਨਹੀਂ ਹੋਏਗਾ। ਤੇ ਅੱਜ ਨੁਕਸਾਨ ਇਸੇ ਲਈ ਹੋ ਰਹੇ ਨੇ ਕਿ ਗੁਰੂ ਦੀ ਬਖਸ਼ੀ ਸਿੱਖਿਆ ਮੁਤਾਬਕ ਇਨਸਾਨ ਨਹੀਂ ਚੱਲ ਰਿਹਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਕਹਿੰਦੇ, ਮਨ ਰੇ, ਹੇ ਮੇਰੇ ਮਨ, ਕੌਣ ਕੁਮਤ ਤੈ ਲੀਨੀ। ਕੁਮਤ ਦਾ ਅਰਥ ਹੁੰਦਾ ਹੈ ਭੈੜੀ ਮੱਤ, ਭੈੜੀ ਸਿੱਖਿਆ। ਹੇ ਮਨਾ, ਤੂੰ ਕਿਹੜੀ ਭੈੜੀ ਸਿੱਖਿਆ ਲਈ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰਾਈ ਇਸਤਰੀ, ਪਰ ਦਾਰਾ, ਦਾਰਾ ਦਾ ਅਰਥ ਹੁੰਦਾ ਇਸਤਰੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੁਕਸਾਨ ਤਾਂ ਹੀ ਹੋ ਰਿਹਾ, ਜ਼ਿੰਦਗੀ ਬਰਬਾਦ ਤਾਂ ਹੀ ਹੋ ਰਹੀ ਹੈ ਕਿਉਂਕਿ ਪਰਾਈ ਇਸਤਰੀ ਤੇ ਪਰਾਈ ਨਿੰਦਿਆ ਦੇ ਵਿੱਚ ਇੰਨਾ ਮਸਤ ਰਹਿਣਾ ਹੈ ਤੂੰ। ਕਦੀ ਯਤਨ ਨਹੀਂ ਕੀਤਾ ਕਿ ਮੈਂ ਇਹ ਤੋਂ ਬਾਹਰ ਨਿਕਲਾਂ, ਕਿਉਂਕਿ ਇਹ ਰਸ ਹੈ ਇੱਦਾਂ ਦਾ। ਮਨੁੱਖ ਨੂੰ ਪਤਾ ਹੈ ਨੁਕਸਾਨ ਹੈ, ਪਰ ਫਿਰ ਵੀ ਜਿਹੜਾ ਇਸ ਰਸ ਨੂੰ ਮਾਣਦਾ ਹੈ। ਗੁਰੂ ਦਾ ਗਿਆਨ ਜੇਕਰ ਲਿਆ ਤੇ ਮਾਲਕ ਨੇ ਫਿਰ ਸਾਨੂੰ ਕੁਛ ਹਦਾਇਤਾਂ ਬਖਸ਼ੀਆਂ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸੰਗ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੁਆ ਬਿਕਸਾਨਾ, ਅੰਤ ਕੀ ਵਾਰ ਮੁਆ ਪਛਤਾਨਾ। ਕਹਿੰਦੇ ਇਹ ਰਸਤੇ ਇੱਦਾਂ ਹੈ ਕਿ ਜਿਵੇਂ ਇੱਕ ਤੋਤਾ ਉਡਾਰੀ ਮਾਰ ਕੇ ਸਿੰਬਲ ਦੇ ਦਰਖਤ ਤੇ ਬਹਿ ਗਿਆ ਜਾ ਕੇ, ਤੇ ਸਿੰਬਲ ਦੇ ਦਰਖਤ ਤੇ ਲੱਗੇ ਹੋਏ ਲਾਲ ਫੁੱਲ ਤੋਤੇ ਨੂੰ ਆਕਰਸ਼ਿਤ ਕਰ ਰਹੇ ਨੇ। ਤੋਤੇ ਨੇ ਸੋਚਿਆ ਕਿ ਜੇ ਲਾਲ ਫੁੱਲ ਨੇ ਤੇ ਇਹਦੇ ਅੰਦਰ ਮਿਠਾਸ ਵੀ ਹੋਏਗੀ। ਉਹਨੇ ਨਾ ਸੋਚਿਆ ਨਾ ਸਮਝਿਆ, ਉਸ ਫੁੱਲ ਵਿੱਚ ਆਪਣੀ ਚੁੰਝ ਮਾਰੀ ਹੈ ਤੇ ਕੀ ਵੇਖਿਆ, ਸਵਾਦ ਮਿੱਠਾ ਕੀ ਆਉਣਾ ਸੀ, ਉਹ ਤੇ ਬਕਬਕਾ ਸੀ, ਬੇਸਵਾਦਾ ਫਲ ਸੀ, ਬਾਹਰ ਤੋਂ ਜ਼ਰੂਰ ਲਾਲ ਸੀ।
ਸਤਿਗੁਰੂ ਜੀ ਕਹਿੰਦੇ ਪਰਾਇਆ ਸੰਗ ਇੱਦਾਂ ਦਾ ਹੈ। ਤੇ ਪਰਾਈ ਨਿੰਦਿਆ ਕਿ ਜਿੰਨੀ ਮਰਜ਼ੀ ਕਰੀ ਜਾਓ, ਤੁਸੀਂ ਦੋ ਘੰਟੇ ਵੀ ਕਿਸੇ ਦੀ ਨਿੰਦਿਆ ਕਰੋਗੇ ਨਾ, ਦੂਸਰਾ ਇਨਸਾਨ ਸੁਣਨ ਵਾਸਤੇ ਤਿਆਰ ਹੈ। ਉਹ ਕਹੇਗਾ ਕਰੀ ਚੱਲ, ਵਧੀਆ, ਰਸ ਬਣਿਆ ਹੁੰਦਾ ਇਹਦੇ ਵਿੱਚ। ਆਪਣੀ ਨਿੰਦਿਆ ਸੁਣ ਨਹੀਂ ਸਕਦਾ, ਆਪਣੇ ਪ੍ਰਤੀ ਕੁਛ ਕੋਈ ਬੋਲੇ ਨਹੀਂ ਸੁਣ ਸਕਦਾ। ਦੂਜਿਆਂ ਪ੍ਰਤੀ ਕੁਛ ਕੋਈ ਬੋਲੇ, ਅਸਲ ਦੇ ਵਿੱਚ ਉਹ ਜਿਹੜਾ ਹੈ ਇਹ ਸੁਣਨ ਲਈ ਇੱਕ ਨਹੀਂ, ਦੋ ਨਹੀਂ, ਦਸ ਘੰਟੇ ਵੀ ਬੈਠ ਜਾਏਗਾ। ਤੇ ਸਤਿਗੁਰੂ ਜੀ ਕਹਿਣ ਲੱਗੇ ਇੱਕ ਗੱਲ ਚੇਤੇ ਰੱਖਣਾ, ਨਿੰਦਾ ਭਲੀ ਕਿਸੇ ਕੀ ਨਹੀਂ। ਇਹ ਨਿੰਦਿਆ ਕਰਨੀ ਆ, ਸੁਣਨੀ ਨਾ ਚੰਗੀ ਗੱਲ, ਇਹਦੇ ਵਿੱਚ ਚੰਗਿਆਈ ਕੋਈ ਨਹੀਂ ਹੈਗੀ। ਮਨਮੁਖ ਮੁਗਧ ਕਰਨ, ਜਿਹੜੇ ਮਨ ਦੇ ਪਿੱਛੇ ਸਿਰੇ ਦੇ ਮੂਰਖ ਨੇ ਨਾ, ਉਹ ਹੀ ਕਰਦੇ, ਮਿਲਦਾ ਕੁਛ ਵੀ ਨਹੀਂ। ਪਰ ਇਨਸਾਨ ਫਿਰ ਵੀ ਵਿਦ ਕੇ ਕਰਦਾ ਹੈ ਸਭ ਚੀਜ਼। ਬਕਾਇਦਾ ਲਿਖਿਆ ਹੁੰਦਾ ਹੈ ਸ਼ਰਾਬ ਹਾਨੀਕਾਰਕ ਹੈ, ਉਹ ਫਿਰ ਵੀ ਪੀਂਦਾ। ਗੁਟਕਾ ਸੁਪਾਰੀ ਖਾਣ ਵਾਲੇ ਨੂੰ ਪਤਾ ਹੈ ਕੈਂਸਰ ਹੋ ਸਕਦਾ ਹੈ, ਉਹ ਫਿਰ ਵੀ ਵਿਦ ਕੇ ਖਾਂਦੇ। ਕਹਿ ਲਓ ਕਿ ਸੰਸਾਰ ਦੇ ਅੰਦਰ ਬੜੀਆਂ ਪ੍ਰਜਾਤੀਆਂ ਮਾਲਕ ਨੇ ਬਖਸ਼ੀਆਂ, ਬੜੀਆਂ ਜੂਨਾਂ ਬਖਸ਼ੀਆਂ, ਪਰ ਮਨੁੱਖਾ ਜੂਨੀ ਇੱਕ ਐਸੀ ਜੂਨੀ ਹੈ ਜਿਹੜਾ ਉਲਟਾ ਹੀ ਚੱਲਦਾ ਹੈ। ਮਾਸ ਖਾਣ ਵਾਲੇ ਜਾਨਵਰ ਮਾਸ ਖਾ ਰਹੇ ਨੇ, ਬਾਕੀ ਕਹਿ ਲਓ ਕਿ ਅਸਲ ਦੇ ਵਿੱਚ ਹਰੇ ਪੱਤੇ ਖਾਣ ਵਾਲੇ ਜਾਂ ਬਨਸਪਤੀ ਖਾਣ ਵਾਲੇ, ਚਾਰਾ ਪੱਠਾ ਖਾਣ ਵਾਲੇ, ਉਹ ਆਪਣਾ ਉਹ ਭੋਜਨ ਗ੍ਰਹਿਣ ਕਰਦੇ ਨੇ। ਪਰ ਇਨਸਾਨ ਨੂੰ ਕੁਛ ਵੀ ਪਾ ਦੇ, ਇਹ ਸਭ ਕੁਛ ਛਕਣ ਵਾਸਤੇ ਤਿਆਰ, ਪੁੱਠਾ ਹੀ ਚੱਲਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਹੀ ਨਹੀਂ, ਸਾਰੀ ਉਮਰ ਕਿਹਦੇ ਪਿੱਛੇ ਗਵਾਤੀ? ਪਰਾਈ ਇਸਤਰੀ ਤੇ ਪਰਾਈ ਨਿੰਦਿਆ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰੱਬੀ ਭਗਤੀ ਕੀਤੀ ਨਹੀਂ, ਅਕਾਲ ਪੁਰਖ ਨੂੰ ਚੇਤੇ ਨਹੀਂ ਕੀਤਾ। ਰਹਾਉ ਮੁਕਤ ਪੰਥ ਜਾਣਿਓ ਤਾਂ ਨਾਹਨ। ਜਿਹੜਾ ਮੁਕਤੀ ਦਾ ਰਸਤਾ ਸੀ ਉਹਨੂੰ ਜਾਣਨ ਦਾ ਯਤਨ ਨਹੀਂ ਕੀਤਾ, ਸਵਾਲ ਹੀ ਨਹੀਂ ਕੀਤਾ ਕਿ ਮਾਲਕ ਜੀ ਮੈਂ ਜੀਵਨ ਮੁਕਤ ਹੋਣਾ ਚਾਹੁੰਦਾ, ਮੈਨੂੰ ਕੋਈ ਸਿੱਖਿਆ ਦਿਓ, ਉਪਦੇਸ਼ ਦਿਓ, ਐਸਾ ਕੁਛ ਵੀ ਨਹੀਂ।
ਮੈਂ ਪਦਾਰਥਾਂ ਤੱਕ ਸੀਮਤ ਰਹਿ ਗਿਆ, ਸੁੱਖ ਸ਼ਾਂਤੀ ਤੱਕ ਸੀਮਤ ਰਹਿ ਗਿਆ, ਬਸ ਇੱਥੋਂ ਤੱਕ ਹੀ ਸੀਮਤ ਹੋ ਕੇ ਰਹਿ ਗਿਆ। ਅਧਿਆਤਮਿਕਤਾ ਵਾਲੀ ਗੱਲ ਤੇ ਮੈਂ ਸਿੱਖੀ ਨਹੀਂ ਕਦੀ ਆ ਕਿ ਮੇਰੀ ਝੋਲੀ ਵਿੱਚ ਜਿਹੜਾ ਹੈ ਇਹ ਵੀ ਦਾਤ ਪਾ ਦਿਓ ਕਿ ਮੈਂ ਵੀ ਜੀਵਨ ਮੁਕਤ ਹੋ ਜਾਵਾਂ। ਸਵਾਲ ਕੀਤਾ ਨਹੀਂ ਕਦੀ ਆ। ਨੌਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਬਸ ਕੇਵਲ ਪੈਸਾ ਇਕੱਠਾ ਕਰ ਲਈਏ, ਪੈਸਾ ਇਕੱਠਾ ਕਰ ਲਈਏ, ਇਹਦੇ ਪਿੱਛੇ ਲੱਗਾ ਹੋਇਆ। ਠੀਕ ਹੈ, ਗੁਜਰਾਨ ਹੈ, ਮੰਨਿਆ, ਇਹਦੇ ਬਿਨਾਂ ਘਰ ਦਾ ਗੁਜ਼ਾਰਾ ਨਹੀਂ ਚੱਲਣਾ, ਪੇਟ ਦਾ ਗੁਜ਼ਾਰਾ ਨਹੀਂ ਚੱਲਣਾ। ਤੇ ਗੁਰੂ ਸਾਹਿਬ ਜੀ ਨੇ ਮਨਾ ਥੋੜ੍ਹੀ ਕੀਤਾ ਕਿ ਨਾ ਕਮਾਓ ਭਾਈ, ਤੁਸੀਂ ਨਾ ਰੱਖੋ। ਸਤਿਗੁਰੂ ਜੀ ਤੇ ਇੱਕ ਗੱਲ ਸਾਨੂੰ ਸਮਝਾਉਂਦੇ ਨੇ, ਭਾਈ ਤੇਰੇ ਕੋਲ ਮਾਇਆ ਹੋਣੀ ਚਾਹੀਦੀ ਹੈ, ਪਰ ਉਹ ਮਾਇਆ ਕੇਵਲ ਤੇਰੇ ਗੁਜ਼ਰਾਨ ਤੱਕ ਹੋਣੀ ਚਾਹੀਦੀ, ਤੇਰਾ ਗੁਜ਼ਾਰਾ ਚੱਲੇ। ਉਹ ਮੇਰੀ ਸੋਚ ਕੀ ਹੈ, ਇਕੱਠਾ ਕਰ ਲਾਂ ਬਸ, ਇਕੱਠਾ ਕਰੀ ਜਾਵਾਂ। ਧਨ ਜੋੜਨ ਕੋ ਧਾਇਆ, ਧਾਇਆ ਦਾ ਅਰਥ ਹੈ ਦੌੜਨਾ। ਧਨ ਜੋੜਨ ਦੇ ਲਈ ਜਿਹੜਾ ਹੈ ਰੋਜ਼ ਤਤਪਰ ਹੈ, ਰੋਜ਼ ਦੌੜ ਰਿਹਾ ਹੈ। ਤੇ ਮੈਂ ਸੋਚ ਰਿਹਾ ਸੀ ਮਨ ਦੇ ਵਿੱਚ, ਇਸ ਧਨ ਨੂੰ ਜੋੜਨ ਵਾਸਤੇ ਕੋਰਸ ਹੁੰਦੇ ਨੇ, ਪੜ੍ਹਾਈ ਹੁੰਦੀ, ਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਅਸਲ ਦੇ ਵਿੱਚ ਉਸ ਕੋਰਸ ਵਾਸਤੇ, ਉਸ ਪੜ੍ਹਾਈ ਵਾਸਤੇ, ਜੇ ਬੱਚੇ ਨਾ ਵੀ ਕਰਨ ਫਿਰ ਵੀ ਕੁੱਟ ਮਾਰ ਕੇ ਭੇਜਦੇ ਨੇ, ਚਲੋ ਭਾਈ ਤੇਰੇ ਅੱਗੇ ਕੰਮ ਆਊਗੀ। ਮਹਿੰਗੇ ਤੋਂ ਮਹਿੰਗਾ ਕੋਰਸ ਕਰਵਾਇਆ ਜਾਂਦਾ ਹੈ, ਕਿਉਂ? ਧਨ ਆਏਗਾ। ਪਰ ਧਰਮ ਦੀ ਦੁਨੀਆ ਅੰਦਰ ਐਸਾ ਨਹੀਂ ਕੋਈ ਕੋਰਸ ਕਰਵਾਵੇ ਗੁਰਮਤਿ ਦਾ ਕਿ ਚਲੋ ਇਸ ਲਾਈਨ ਵਿੱਚ ਨਹੀਂ ਤੇ ਘੱਟੋ ਘੱਟ ਸਾਨੂੰ ਸਾਡੇ ਪਰਿਵਾਰ ਨੂੰ ਤੇ ਗਿਆਨ ਹੋਣਾ ਚਾਹੀਦਾ। ਇਸ ਪਾਸੇ ਕੋਈ ਨਹੀਂ, ਕਿਉਂਕਿ ਜਿੰਨਾ ਧਨ ਉਸ ਪਾਸੇ ਮਿਲਣਾ ਇਸ ਪਾਸੇ ਨਹੀਂ ਹੈਗਾ। ਪਰ ਅਧਿਆਤਮਿਕ ਧਨ ਜਿਹੜਾ ਉਹ ਬਹੁਤ ਹੈ, ਜੇ ਕਮਾ ਸਕੋ ਤੇ ਉਹਦੀ ਬਰਕਤ ਬੜੀ ਹੈ, ਉਹਦੇ ਨਾਲ ਦੁਨਿਆਵੀ ਧਨ ਵੀ ਆਪੇ ਆ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਮੁਕਤੀ ਦਾ ਰਸਤਾ ਉਹ ਤੇ ਜਾਣਨ ਦਾ ਯਤਨ ਨਾ ਕੀਤਾ, ਬਸ ਧਨ ਜੋੜਨ ਵਾਸਤੇ ਜਿਹੜਾ ਨਾ ਪੈਸਾ ਜੋੜਨ ਵਾਸਤੇ ਦੌੜਦਾ ਰਿਹਾ ਸਾਰੀ ਜ਼ਿੰਦਗੀ।
ਰੂਲ ਬਣਾਉਣ ਵਾਲਿਆਂ ਨੇ ਬੜਾ ਸੋਹਣਾ ਇੱਕ ਰੂਲ ਬਣਾਇਆ ਕਿ ਸੱਠ ਸਾਲ ਤੱਕ ਕਮਾਓ, ਉਸ ਤੋਂ ਬਾਅਦ ਰਿਟਾਇਰ, ਕਿ ਉਸ ਤੋਂ ਬਾਅਦ ਰਿਟਾਇਰ ਹੋ ਜਾਣਾ ਜੀ। ਪਰ ਕੀ ਇਨਸਾਨ ਰਿਟਾਇਰ ਹੁੰਦਾ? ਆਪਣੇ ਆਪ ਨੂੰ ਵਿਹਲਾ ਮਹਿਸੂਸ ਕਰਦਾ? ਨਾ, ਉਹ ਸਗੋਂ ਹੋਰ ਜ਼ਿੰਮੇਦਾਰੀਆਂ ਦੇ ਵਿੱਚ ਆ ਜਾਂਦਾ ਹੈ। ਇਹਨੇ ਤੇ ਸਕੂਨ ਵਾਲੀ ਜ਼ਿੰਦਗੀ ਜਿਉਣਾ ਸੀ ਹੁਣ, ਪਰ ਕੀ ਹੋਇਆ? ਉੱਥੇ ਤੇ ਇੱਕ ਜ਼ਿੰਮੇਦਾਰੀ ਸੀ, ਇੱਕ ਜਗ੍ਹਾ ਤੇ ਮੈਂ ਜਾਂਦਾ ਸੀ, ਇੱਕ ਕੰਮ ਕਰਦਾ ਸੀ, ਪਰ ਹੁਣ ਇਸ ਉਮਰ ਦੇ ਵਿੱਚ ਰਿਟਾਇਰਮੈਂਟ ਮਿਲਣ ਤੋਂ ਬਾਅਦ ਹੋਰ ਜ਼ਿੰਮੇਦਾਰੀਆਂ ਇੱਕ ਨਹੀਂ ਦਸ ਪੈ ਗਈਆਂ। ਬੰਦਾ ਸਾਰੀ ਉਮਰ ਫਿਰ ਭਾਵੇਂ ਸੌ ਸਾਲ ਵੀ ਜੀਵੇ ਨਾ, ਉਹ ਫਿਰ ਇਹਨਾਂ ਜ਼ਿੰਮੇਦਾਰੀਆਂ ਨੂੰ ਨਿਭਾਉਂਦਾ ਨਿਭਾਉਂਦਾ ਇੱਕ ਦਿਨ ਚਲੇ ਜਾਂਦਾ ਹੈ। ਫ੍ਰੀ ਟਾਈਮ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਸਤਿਗੁਰੂ ਜੀ ਕਹਿੰਦੇ ਇਹ ਤੇ ਸੱਚੀ ਗੱਲ ਹੈ, ਆ ਜਿਹੜੇ ਜਿਸ ਵਾਸਤੇ ਤੂੰ ਦੌੜ ਰਿਹਾ ਹੈ ਨਾ, ਇਹਨੇ ਸਾਥ ਨਹੀਂ ਦੇਣਾ, ਇਹ ਪਿਆ ਦਾ ਪਿਆ ਹੀ ਰਹਿ ਜਾਏਗਾ। ਆਪਣੀ ਇਸ ਅਮੋਲਕ ਜ਼ਿੰਦਗੀ ਨੂੰ ਤੂੰ ਵਿਅਰਥ ਗਵਾ ਰਿਹਾ ਹੈ। ਤੇ ਆਹ ਜੋ ਤੂੰ ਜੋੜਿਆ ਸੀ ਇਹ ਤੇ ਫਿਰ ਵਿਅਰਥ ਹੀ ਰਹਿ ਜਾਏਗਾ, ਜਾਂ ਦੂਜੇ ਸਾਂਭ ਲੈਣਗੇ, ਤੇਰੇ ਕੰਮ ਕੀ ਆਇਆ ਦੱਸ। ਨਾ ਹਰ ਭਜਿਓ, ਨਾ ਤੂੰ ਰੱਬ ਨੂੰ ਭਜਿਓ ਦਾ ਅਰਥ ਹੈ ਸਿਮਰਨਾ, ਨਾ ਰੱਬ ਨੂੰ ਸਿਮਰਿਆ ਤੂੰ, ਨਾ ਗੁਰ ਜਨ ਸੇਵਿਓ, ਨਾ ਗੁਰੂ ਤੇ ਗੁਰੂ ਪਿਆਰਿਆਂ ਦੀ ਤੂੰ ਅਸਲ ਦੇ ਵਿੱਚ ਸੇਵਾ ਕੀਤੀ, ਨਾ ਉਪਜਿਓ ਕਛ ਗਿਆਨਾ, ਨਾ ਹੀ ਤੇਰੇ ਅੰਦਰ ਜਿਹੜਾ ਕੋਈ ਆਤਮਿਕ ਗਿਆਨ ਪੈਦਾ ਹੋਇਆ, ਕੋਈ ਸੋਝੀ ਪੈਦਾ ਹੋਈ, ਕੋਈ ਸਮਝ ਪੈਦਾ ਹੋਈ। ਘਟ ਹੀ ਮਾਹਿ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਅੰਦਰ ਰੱਬ ਸੀ ਪਰ ਮੈਂ ਬਾਹਰ ਲੱਭਦਾ ਰਿਹਾ, ਜੰਗਲਾਂ ਵਿੱਚ ਲੱਭਦਾ ਰਿਹਾ, ਸੰਸਾਰ ਵਿੱਚ ਲੱਭਦਾ ਰਿਹਾ। ਸਤਿਗੁਰੂ ਜੀ ਕਹਿੰਦੇ ਉਹ ਤੇ ਅੰਦਰ ਹੀ ਬੈਠਾ ਸੀ, ਪਰ ਅੰਦਰ ਕਦੀ ਵੀ ਜਿਹੜਾ ਨਾ ਅਸੀਂ ਯਤਨ ਨਹੀਂ ਕੀਤਾ ਸਾਂਝ ਪਾਉਣ ਵਾਸਤੇ ਕਿ ਰੱਬ ਅੰਦਰ ਬੈਠਾ, ਮੈਂ ਕਿਤੇ ਸਾਂਝ ਪਾਵਾਂ ਰੱਬ ਨਾਲ, ਚਾਰ ਗੱਲਾਂ ਕਰਾਂ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਬੜੇ ਜਨਮ ਭਟਕਦਿਆਂ ਹੋ ਗਏ, ਪਰ ਟਿਕਾਅ ਵਾਲੀ ਮਤ ਜਿਹੜੀ ਉਹ ਪ੍ਰਾਪਤ ਨਹੀਂ ਹੋਈ, ਭਟਕਣਾ ਬਣੀ ਰਹੀ। ਤੇ ਇਸ ਮਨੁੱਖਾ ਦੇਹੀ ਅੰਦਰ ਵੀ ਅਸੀਂ ਜੇ ਵੇਖੀਏ ਆਪਣੇ ਆਪ ਨੂੰ, ਭਟਕਣਾ ਅੱਜ ਵੀ ਉਹੀ ਹੈ। ਤੇ ਫਿਰ ਕੀ ਹੋਏਗਾ? ਅਖੀਰਲੇ ਡੰਡੇ ਤੇ ਆ, ਤੇ ਸਭ ਤੋਂ ਥੱਲੇ ਡਿੱਗਾਂਗੇ, ਹੋਰ ਕੁਛ ਨਹੀਂ ਹੋਣਾ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ, ਉਹ ਹਾਲ ਬਣਨਾ। ਅਖੀਰ ਵਿੱਚ ਮਾਲਕ ਕਹਿੰਦੇ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਨੌਵਾਂ ਨਾਨਕ ਭਾਵ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਨਾ, ਕੁਛ ਸਫਲ ਕਰ, ਰੱਬ ਨੂੰ ਚੇਤੇ ਕਰਿਆ ਕਰ। ਕਿੰਨਾ ਸੋਹਣਾ ਮੌਕਾ ਮਾਲਕ ਨੇ ਬਖਸ਼ਿਆ ਤੈਨੂੰ ਪਰਿਵਾਰ ਵਿੱਚ ਰਹਿਣ ਵਾਸਤੇ ਵੀ, ਧਨ ਕਮਾਉਣ ਵਾਸਤੇ ਵੀ, ਸੰਸਾਰ ਵਿੱਚ ਵਿਚਰਨ ਵਾਸਤੇ ਕੋਈ ਮਨਾਹੀ ਨਹੀਂ ਕੀਤੀ ਮਾਲਕ ਨੇ। ਬਸ ਇੱਕੋ ਗੱਲ ਕਹਿੰਦਾ ਹੈ ਮਾਲਕ ਮੇਰਾ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ ਜਿੰਨੀ ਹੋ ਸਕੇ। ਆਪਣੇ ਅੰਦਰ ਨਿਮਰਤਾ ਲੈ ਕੇ ਆ, ਸ਼ੁਭ ਗੁਣਾਂ ਦਾ ਧਾਰਨੀ ਹੋ ਜਾ ਤੇ ਹੱਸਦਿਆਂ ਖੇਡੇ ਖੇਡਦਿਆਂ ਜਿਹੜਾ ਹੈ ਆਪਣੀ ਜ਼ਿੰਦਗੀ ਬਤੀਤ ਕਰ, ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਸਤਿਗੁਰੂ ਜੀ ਕਹਿੰਦੇ ਇੱਦਾਂ ਹੀ ਫਿਰ ਆਪਣੀ ਜ਼ਿੰਦਗੀ ਬਤੀਤ ਕਰ ਗੁਰੂ ਦੀ ਸਿੱਖਿਆ ਮੁਤਾਬਕ, ਤੇ ਫਿਰ ਤੇਰਾ ਜਨਮ ਇਹ ਸਫਲ ਹੋਏਗਾ, ਨਹੀਂ ਤੇ ਆਵਾਗਮਨ ਤੇ ਪੱਕਾ ਹੀ। ਇਸ ਕਰਕੇ ਭੈੜੀ ਮੱਤ ਨੂੰ ਛੱਡ, ਗੁਰੂ ਦੀ ਮੱਤ ਨੂੰ ਜਿਹੜਾ ਹੈ ਉਹ ਧਾਰਨ ਕਰ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।